ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪੰਜਾਬੀਆਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਅੱਜ ਰਾਤ ਅੰਮ੍ਰਿਤਸਰ 'ਚ ਅਮਰੀਕਾ ਦਾ ਜਹਾਜ਼ ਲੈਂਡ ਹੋਏਗਾ ਤੇ ਪੰਜਾਬੀਆਂ ਨੂੰ Deport ਕਰਕੇ ਵਾਪਸ ਚਲਾ ਜਾਏਗਾ। ਇਹ ਜਹਾਜ਼ ਵਿੱਚ ਕੁੱਲ 119 ਭਾਰਤੀ ਸ਼ਾਮਲ ਨੇ, ਜਿਨ੍ਹਾਂ 'ਚ 67 ਪੰਜਾਬੀ ਹਨ। Deport ਹੋਏ ਪੰਜਾਬੀਆਂ 'ਚ ਅਮਨਪ੍ਰੀਤ ਕੌਰ ਮੋਹਾਲੀ, ਗੁਰਪ੍ਰੀਤ ਸਿੰਘ ਮੋਹਾਲੀ, ਅਰਸ਼ਪ੍ਰੀਤ ਸਿੰਘ ਅਜਨਾਲਾ, ਅਮਿਤ ਜਲੰਧਰ, ਪ੍ਰਦੀਪ ਸਿੰਘ ਜਲੰਧਰ, ਗੁਰਪ੍ਰੀਤ ਸਿੰਘ, ਜਗਸੀਰ ਸਿੰਘ ਧੂਰੀ, ਗੁਰਪ੍ਰੀਤ ਕਰਤਾਰਪੁਰ, ਹਰਪ੍ਰੀਤ ਸਿੰਘ ਟਾਂਡਾ, ਹਰਸਿਮਰਤ ਸਿੰਘ ਰੂਪਨਗਰ, ਅੰਕੁਸ਼ ਫਗਵਾੜਾ, ਦਲਜੀਤ ਸਿੰਘ ਟਾਂਡਾ, ਸੰਜੀਵ ਕੁਮਾਰ ਫਿਰੋਜ਼ਪੁਰ, ਗੁਰਜੀਤ ਸਿੰਘ ਸੁਲਤਾਨਪੁਰ ਲੋਧੀ, ਗੁਰਵਿੰਦਰ ਸਿੰਘ ਲੁਧਿਆਣਾ, ਹਰਦੀਪ ਮੁਕੇਰੀਆਂ, ਹਰਦੀਪ ਸੰਗਰੂਰ, ਹਰਜੀਤ ਗੁਰਦਾਸਪੁਰ, ਹਰਮਨਪ੍ਰੀਤ ਹਰਪ੍ਰੀਤ ਬਾਬਾ ਬਕਾਲਾ, ਜਸਕਰਨਜੀਤ ਭੁਲੱਥ, ਜਸਵਿੰਦਰ ਧਰਮਕੋਟ, ਜਤਿੰਦਰ ਜੰਡਿਆਲਾ ਗੁਰੂ, ਲਖਵਿੰਦਰ ਗੁਰਦਾਸਪੁਰ, ਲਵਪ੍ਰੀਤ ਗੁਰਦਾਸਪੁਰ, ਲਵਪ੍ਰੀਤ ਗੁਰਦਾਸਪੁਰ, ਮਨਦੀਪ ਮਜੀਠੀਆ ਅੰਮ੍ਰਿਤਸਰ, ਮਨਦੀਪ ਭੁਲੱਥ, ਮਨਿੰਦਰ ਭੁਲੱਥ, ਮਨਪ੍ਰੀਤ ਟਾਂਡਾ, ਮੰਤਰ ਦਸੂਹਾ, ਨਵਦੀਪ ਫਿਰੋਜ਼ਪੁਰ, ਨਵਜੋਤ ਪਟਿਆਲਾ, ਨਿਸ਼ਾਨ ਧਾਲੀਵਾਲ, ਨਿਸ਼ਾਨ ਢਿਲਵਾਂ, ਪ੍ਰਦੀਪ ਰਾਜਪੁਰਾ, ਪ੍ਰਿੰਸਪਾਲ ਬਟਾਲਾ, ਰਵਿੰਦਰ ਧਾਰੀਵਾਲ, ਸਾਹਿਲਪ੍ਰੀਤ ਸੁਲਤਾਨਪੁਰ ਲੋਧੀ, ਸੰਦੀਪ ਰਾਜਪੁਰਾ, ਸੰਦੀਪ ਜਲੰਧਰ, ਸੇਵਕ ਫਿਰੋਜ਼ਪੁਰ, ਸ਼ਹਿਨਾਜ਼ਪ੍ਰੀਤ ਡੇਰਾ ਬਾਬਾ ਨਾਨਕ, ਸੋਜਵੀਰ ਸਮਾਣਾ, ਸੁਖਚੈਨ ਪੱਟੀ, ਸੁਖਵਿੰਦਰ ਦਸੂਹਾ, ਤਰਨਪ੍ਰੀਤ ਕੁਰਾਲੀ, ਤਰਨਜੀਤ ਭੁਲੱਥ, ਤਰੁਣ ਮੁਕੇਰੀਆਂ, ਵਰਿੰਦਰ ਪਟਿਆਲਾ, ਯਸ਼ਪਾਲ ਪੱਟੀ, ਸੌਰਵ ਫਿਰੋਜ਼ਪੁਰ। ਤਾਂ ਇਹ ਨੌਜਵਾਨਾਂ ਨੂੰ ਅੱਜ ਅਮਰੀਕਾ ਤੋਂ Deport ਕੀਤਾ ਗਿਆ ਹੈ, ਜੋ ਅੱਜ ਰਾਤ ਅੰਮ੍ਰਿਤਸਰ ਲੈਂਡ ਕਰਨਗੇ ਤੇ ਹੋ ਸਕਦਾ ਹੈ ਕਿ ਮੁੱਖ ਮੰਤਰੀ bhagwantmann ਇਹਨਾਂ ਨੌਜਵਾਨਾਂ ਨੂੰ ਲੈ ਅੰਮ੍ਰਿਤਸਰ ਏਅਰਪੋਰਟ ਪਹੁੰਚਣ। ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪੰਜਾਬੀਆਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਅੱਜ ਰਾਤ ਅੰਮ੍ਰਿਤਸਰ 'ਚ ਅਮਰੀਕਾ ਦਾ ਜਹਾਜ਼ ਲੈਂਡ ਹੋਏਗਾ ਤੇ ਪੰਜਾਬੀਆਂ ਨੂੰ Deport ਕਰਕੇ ਵਾਪਸ ਚਲਾ ਜਾਏਗਾ। ਇਹ ਜਹਾਜ਼ ਵਿੱਚ ਕੁੱਲ 119 ਭਾਰਤੀ ਸ਼ਾਮਲ ਨੇ, ਜਿਨ੍ਹਾਂ 'ਚ 67 ਪੰਜਾਬੀ ਹਨ। Deport ਹੋਏ ਪੰਜਾਬੀਆਂ 'ਚ ਅਮਨਪ੍ਰੀਤ ਕੌਰ ਮੋਹਾਲੀ, ਗੁਰਪ੍ਰੀਤ ਸਿੰਘ ਮੋਹਾਲੀ, ਅਰਸ਼ਪ੍ਰੀਤ ਸਿੰਘ ਅਜਨਾਲਾ, ਅਮਿਤ ਜਲੰਧਰ, ਪ੍ਰਦੀਪ ਸਿੰਘ ਜਲੰਧਰ, ਗੁਰਪ੍ਰੀਤ ਸਿੰਘ, ਜਗਸੀਰ ਸਿੰਘ ਧੂਰੀ, ਗੁਰਪ੍ਰੀਤ ਕਰਤਾਰਪੁਰ, ਹਰਪ੍ਰੀਤ ਸਿੰਘ ਟਾਂਡਾ, ਹਰਸਿਮਰਤ ਸਿੰਘ ਰੂਪਨਗਰ, ਅੰਕੁਸ਼ ਫਗਵਾੜਾ, ਦਲਜੀਤ ਸਿੰਘ ਟਾਂਡਾ, ਸੰਜੀਵ ਕੁਮਾਰ ਫਿਰੋਜ਼ਪੁਰ, ਗੁਰਜੀਤ ਸਿੰਘ ਸੁਲਤਾਨਪੁਰ ਲੋਧੀ, ਗੁਰਵਿੰਦਰ ਸਿੰਘ ਲੁਧਿਆਣਾ, ਹਰਦੀਪ ਮੁਕੇਰੀਆਂ, ਹਰਦੀਪ ਸੰਗਰੂਰ, ਹਰਜੀਤ ਗੁਰਦਾਸਪੁਰ, ਹਰਮਨਪ੍ਰੀਤ ਹਰਪ੍ਰੀਤ ਬਾਬਾ ਬਕਾਲਾ, ਜਸਕਰਨਜੀਤ ਭੁਲੱਥ, ਜਸਵਿੰਦਰ ਧਰਮਕੋਟ, ਜਤਿੰਦਰ ਜੰਡਿਆਲਾ ਗੁਰੂ, ਲਖਵਿੰਦਰ ਗੁਰਦਾਸਪੁਰ, ਲਵਪ੍ਰੀਤ ਗੁਰਦਾਸਪੁਰ, ਲਵਪ੍ਰੀਤ ਗੁਰਦਾਸਪੁਰ, ਮਨਦੀਪ ਮਜੀਠੀਆ ਅੰਮ੍ਰਿਤਸਰ, ਮਨਦੀਪ ਭੁਲੱਥ, ਮਨਿੰਦਰ ਭੁਲੱਥ, ਮਨਪ੍ਰੀਤ ਟਾਂਡਾ, ਮੰਤਰ ਦਸੂਹਾ, ਨਵਦੀਪ ਫਿਰੋਜ਼ਪੁਰ, ਨਵਜੋਤ ਪਟਿਆਲਾ, ਨਿਸ਼ਾਨ ਧਾਲੀਵਾਲ, ਨਿਸ਼ਾਨ ਢਿਲਵਾਂ, ਪ੍ਰਦੀਪ ਰਾਜਪੁਰਾ, ਪ੍ਰਿੰਸਪਾਲ ਬਟਾਲਾ, ਰਵਿੰਦਰ ਧਾਰੀਵਾਲ, ਸਾਹਿਲਪ੍ਰੀਤ ਸੁਲਤਾਨਪੁਰ ਲੋਧੀ, ਸੰਦੀਪ ਰਾਜਪੁਰਾ, ਸੰਦੀਪ ਜਲੰਧਰ, ਸੇਵਕ ਫਿਰੋਜ਼ਪੁਰ, ਸ਼ਹਿਨਾਜ਼ਪ੍ਰੀਤ ਡੇਰਾ ਬਾਬਾ ਨਾਨਕ, ਸੋਜਵੀਰ ਸਮਾਣਾ, ਸੁਖਚੈਨ ਪੱਟੀ, ਸੁਖਵਿੰਦਰ ਦਸੂਹਾ, ਤਰਨਪ੍ਰੀਤ ਕੁਰਾਲੀ, ਤਰਨਜੀਤ ਭੁਲੱਥ, ਤਰੁਣ ਮੁਕੇਰੀਆਂ, ਵਰਿੰਦਰ ਪਟਿਆਲਾ, ਯਸ਼ਪਾਲ ਪੱਟੀ, ਸੌਰਵ ਫਿਰੋਜ਼ਪੁਰ। ਤਾਂ ਇਹ ਨੌਜਵਾਨਾਂ ਨੂੰ ਅੱਜ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਜੋ ਅੱਜ ਰਾਤ ਅੰਮ੍ਰਿਤਸਰ ਲੈਂਡ ਕਰਨਗੇ ਤੇ ਹੋ ਸਕਦਾ ਹੈ ਕਿ ਮੁੱਖ ਮੰਤਰੀ bhagwantmann ਇਹਨਾਂ ਨੌਜਵਾਨਾਂ ਨੂੰ ਲੈ ਅੰਮ੍ਰਿਤਸਰ ਏਅਰਪੋਰਟ ਪਹੁੰਚਣ।